ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਨਹੀਂ, ਹੁਣ ਤਾਂ ਨਾ ਇਦਾਂ ਬੋਲੋ ਤੁਸੀਂ, ਹੁਣ ਤਾਂ ਚੱਜ ਨਾਲ ਬੋਲੋ।
ਆਹ ਹੁੰਦਾ ਜੇ ਬੁੱਢਿਆਂ ਦਾ ਹਾਲ।
ਹੈਂ?
ਆਹ ਹੁੰਦਾ ਜੇ ਮੈਂ ਕਿਹਾ ਬੁੱਢਿਆਂ ਦਾ ਹਾਲ।
ਆਹੋ, ਉਹ ਤਾਂ ਚੱਲ ਹੁੰਦਾ ਹੀ ਆ, ਪਰ ਇੰਨੇ ਬੁੱਢੇ ਥੋੜਾ ਜਿੰਨੇ ਤੁਸੀਂ ਬਣ ਗਏ ਜੇ, ਪਰ ਜੱਚਣ ਬਹੁਤ ਡਏ ਜੇ। ਹੈਂ, ਆਹਾ ਹਾ ਹਾ।
ਹਾਂ, ਬੜਾ ਟੌਰ ਆ।
ਮੇਰਾ ਜੀ ਕਰਦਾ ਟਰਾਈਆਂ ਮਾਰਾਂ ਤੇਰੇ ਤੇ।
ਮਾਰੀ ਚੱਲ, ਮੈਂ ਕਹਾਂ ਹੁਣ ਟਰਾਈਆਂ ਮਾਰ ਲਾ।
ਟਰਾਈ ਮਾਰੀ, ਅੱਖ ਨਾ ਮਾਰੀ, ਅੱਖ ਨਾ ਮਾਰਦੀ ਕਿਤੇ।
ਹਾਂ,
ਚੱਲ ਠੀਕ ਆ, ਨਹੀਂ ਮਾਰਦੀ।
ਟਰਾਈਆਂ ਮਾਰ ਜਿੰਨੀਆਂ ਮਰਜ਼ੀ, ਮੈਂ ਖਲੋ ਜਾਂਦਾ।
ਆਹੋ।
ਹਾਂ।
ਅੰਬ ਖਾਣਾ ਕਿ
ਅੰਬ ਖਾਣ ਡਈ ਤੂੰ ਭੈਣ? ਅੰਬ ਦਾ ਵੀ ਗਾਣਾ ਹੈਗਾ।
ਇਹਨੂੰ ਸੀਰੀਅਸ ਨਾ ਲੈ ਲਿਓ ਜੀ, ਇਹ ਸਿਰਫ ਇੱਕ ਐਕਟ ਆ।
ਹਾਂਜੀ ਹਾਂਜੀ।
ਤੇ ਬੜਾ ਮਜ਼ਾ ਆਉਂਦਾ ਇਹਦਾ ਰੋਲ ਕਰਦੇ ਆ, ਤੇ ਹੈ ਵੀ ਰਿਐਲਿਟੀ ਵੀ ਆ।
ਇਦਾਂ ਹੀ ਆ ਗੱਲ ਇਹ,
ਕਈਆਂ ਘਰਾਂ 'ਚ ਵੇਖਿਆ ਵਾ ਬਜ਼ੁਰਗਾਂ ਦੀ ਬਹੁਤੀ ਬੇਕਦਰੀ ਹੁੰਦੀ ਆ, ਪਰ ਐਦਾਂ ਨਹੀਂ ਕਰਨਾ ਚਾਹੀਦਾ।
ਤੇ ਤਾਂ ਹੀ ਕਰਕੇ।
ਮਾਂ ਪਿਓ ਨੇ ਬੜਾ ਔਖਿਆ ਹੋ ਕੇ ਪਾਲਿਆ ਹੁੰਦਾ ਬੱਚਿਆਂ ਨੂੰ।
ਬਿਲਕੁਲ ਬਿਲਕੁਲ। ਆਪਾਂ ਤੇ ਇੱਕ ਸਿੱਖਿਆ ਦੇਣ ਦੇ, ਅਸੀਂ ਤੇ ਇੱਕ ਐਕਟ ਕਰਨ ਡਏ ਆ ਵੀ ਐਦਾਂ ਹਾਲਤ ਹੁੰਦੀ ਆ ਬਜ਼ੁਰਗਾਂ ਦੀ।
ਬਸ ਇੱਕ ਐਕਟ ਨਹੀਂ ਕਰਨਾ।
ਨਹੀਂ, ਬਜ਼ੁਰਗ ਤੁਹਾਨੂੰ ਵੀ ਬੜਾ ਜੀ ਕਰਦਾ ਹੈਗਾ ਵੀ ਮੈਂ ਇਦਾਂ ਦੇ ਸੀਨ ਕਰਾਂ, ਹਨਾ? ਤੁਹਾਨੂੰ ਮੌਕਾ ਮਿਲ ਹੀ ਗਿਆ ਵਾ।
ਅੰਕਲ ਨੈਗੇਟਿਵ ਸੀਨ ਤੋਂ ਬਹੁਤ ਚਾਲੂ ਆ, ਪੋਜ਼ਿਟਿਵ ਜਿੱਦਾਂ ਦੇ ਮਰਜ਼ੀ ਕਰਾ ਲਓ ਇਹਨਾਂ ਨੂੰ।
ਹੂੰ। ਕਰਾ ਲਓ, ਸਹੀ ਆ।
ਇਦਾਂ ਹੀ ਹੁੰਦਾ।
ਵੀ ਜੇ ਅੰਕਲ ਨੇ ਨੈਗੇਟਿਵ ਸੀਨ, ਨਾ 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 ਨਾ।
ਅੰਕਲ ਦਾ ਪਤਾ ਕੀ ਇਰਾਦਾ ਹੋਣਾ ਵਾ? ਏਦਾਂ ਹੀ ਕਰ ਕੁਰ ਕੇ ਸਾਰ ਲੈਣਾ, ਮੁੜ ਕੇ ਬੁੱਢੇ ਬਾਰੇ ਖਰਿਆ ਵੀ ਨਾ ਹੀ ਮੇਰੇ ਨਾਲ ਏਦਾਂ ਹੋਵੇ, ਤੇ ਪਰ ਇਹ ਕੀਤਾ ਕਿੱਦਾਂ ਹੋਣੀ, ਤੂੰ ਏਦਾਂ ਨਾ ਕਰ ਕਰਕੇ ਸਾਰ।
ਮੈਂ ਨਾ ਵੇਖ
ਆ
ਆਹੋ।
ਕਿੱਦਾਂ ਦੇ ਬੋਲ ਬੋਲਦੀ ਮੂੰਹ ਨਾਲ।
ਆ
ਨਹੀਂ, ਬੋਲ ਕੀ ਬੋਲਣ ਡਈ ਮੈਂ ਕੋਈ ਸ਼ਰਾਬ?
ਹੋਵੇ ਚਾਹੇ ਨਾ ਹੋਵੇ, ਪਰ ਤੂੰ ਕਹਿ ਕਵਾ ਕੇ ਕਰਾ ਦੇਣਾ।
ਮਾਮਾ ਜੀ, ਤੁਸੀਂ ਤੁਸੀਂ ਕਹੋ ਮੈਂ ਤੇ ਫੇਰ ਕੱਢ ਜਾਣੀ ਆ, ਉੱਠੀ ਤੂੰ ਹੀ ਹੋਣਾ ਤੂੰ। ਬਾਕੀ ਬੀਬੀਆਂ ਤੇ ਬਹਿ ਬਹਿ ਗਲੀ ਗੁਆਂਢ ਦੱਸਣਾ
ਨਹੀਂ, ਮੇਰੇ ਕੋ
ਆ ਦੱਸਣਾ।
ਨੀ, ਨਿੱਕੀ ਨੇ ਇਉਂ ਕਰਤਾ, ਨੀ ਵੱਡੀ ਨੇ ਇਉਂ ਕਰਤਾ।
ਹਾਂ,
ਮੈਂ ਮੈਂ ਤਾਂ ਔਖਾ ਸੌਖਾ ਹੰਗਾ ਲਈ ਆਪਣਾ ਸੂਟ,
ਮੈਂ ਤੇ ਕੁਛ ਨਾ ਕੁਛ ਕਰੂੰਗਾ ਹੀ।
ਚੱਲ ਕੋਈ ਨਹੀਂ, ਹੰਘਾਲ ਲਓ ਹੁਣ ਤੁਸੀਂ ਫਿਰ ਬਾਕੀ।
ਹੈ,
ਬਾਕੀ ਬਾਅਦ ਦੱਸ ਦੇ।
ਆ ਬਾਕੀ ਬਾਅਦ 'ਚ ਦੱਸਦੇ, ਹੰਘਾਲ ਲਓ, ਕੋਈ ਨਹੀਂ।
ਕੋਈ ਨਹੀਂ, ਅਜੇ ਤੇਰੀ ਵਾਰੀ ਆਉਣੀ, ਫਿਰ ਮੈਂ ਤੇਰੀ ਬਣਾਉ ਵੀਡੀਓ।
ਆਹੋ।
ਚੱਲ ਕੋਈ ਨਹੀਂ, ਬਣਾ ਲਿਓ।
ਹੁਣ ਤੇ ਤੂੰ ਬਣਾ।
ਆ
ਚਲੋ,
ਨਹੀਂ, ਜੱਚਣ ਡਿਆ ਓਦਾਂ ਪੂਰਾ ਹੈਂ, ਹਰ ਇੱਕ ਡਰੈਸ ਵਿੱਚ ਹੀ ਬੁੱਢਾ ਜੱਚਦਾ ਓਦਾਂ।
ਮੈਨੂੰ ਤੌਰ ਆ ਗਈ, ਐਨਕਾਂ ਬੜੀਆਂ ਘੈਂਟ ਲਾਈਆਂ ਹੋਰ ਤਰ੍ਹਾਂ ਦੀਆਂ।
ਤੂੰ ਤਾਂ ਮਰਦੀ ਹੈ ਮੇਰੇ ਤੇ?
ਆਹ ਆਹੋ ਕੇ ਤਾਂ ਹੀ ਮਰਨ ਡਈ ਆ ਕਿ ਜੇ ਮਰ ਗਈ ਫਿਰ ਤਾਂ ਕੰਮ ਹੀ ਨਿਬੜ ਜਾਣਾ।
ਹਾਂ,
ਨਹੀਂ, ਮੇਰੇ ਤੇ ਆਖਿਆ ਮੈਂ ਆਪਣੇ ਤੇ।
ਆਹੋ। ਮਨਪ੍ਰੀਤ, ਗਾਣਾ ਨਹੀਂ ਹੈਗਾ ਅੰਬ ਦਾ? ਮੈਂ ਅੰਬ ਚੂਪਦੀ, ਮੈਂ ਅੰਬ ਚੂਪਦੀ ਆਵਾਂ ਤੇ ਛਤੜੀ ਦੀ ਛਾਂ ਕਰ ਵੇ।
ਮੈਨੂੰ ਨਹੀਂ ਆਉਂਦੇ।
ਲੈ
ਹੈਂ ਹੈਂ।
ਹਨਾ?
ਲੈ ਪਹਿਲੀ ਨਹੀਂ ਸੁਣਿਆ
ਨਹੀਂ ਹੈਗਾ ਗਾਣਾ?
ਹੈਗਾ ਗਾਣਾ।
ਹੈ।
ਮੈਂ ਅੰਬ ਚੂਪਦੀ ਆਵਾਂ ਤੇ ਛਤੜੀ ਦੀ ਛਾਂ ਕਰ ਵੇ।
ਇੱਕ ਉਹ ਆ ਗਈ ਬੀਬਾ।
ਇਹਨਾਂ ਨੇ ਮੈਨੂੰ ਫੜਾਇਆ ਆਪਣਾ ਅੰਬ ਹਦਾਰਾ।
ਤੁਸੀਂ ਚੁੱਪ ਲਿਆ ਵਾ?
ਨਹੀਂ, ਮੈਂ ਫੜਿਆ ਭੈਣ ਜੀ, ਤੁਹਾਡਾ ਫੜੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੰਬ ਚੂਪੋ ਫਿਰ ਤੁਸੀਂ, ਨਾਲੇ ਗਾਣਾ ਸੁਣਾ ਦਿਓ।
ਕੁਲਚਾ ਅੰਕਲ ਜੀ ਭਰਿਆ, ਪਰ ਜਾਲਾ ਬਹੁਤ ਵਧੀਆ ਵਿੱਚ ਇਹਦੇ।
ਗਾਣਾ ਕਿਹੜਾ ਸੁਣਾਵਾਂ?
ਜਿਹੜਾ ਮਰਜ਼ੀ ਸੁਣਾ ਦੇ।
ਛਤੜੀ ਜੀ ਛਾਂ ਕਰ ਚ।
ਇੰਨਾ ਤੁਸੀਂ ਚਲਾਉਂਦੇ ਤਾਂ ਵੀ ਜਾਲਾ ਵੱਜ ਜਾਂਦਾ ਵਿੱਚ ਇਹਦੇ ਸਾਬਣ ਨਾਲ।
ਮੈਂ ਇਦਾਂ ਹੀ ਬੋਲਿਆ ਸੀ ਵੀ ਛਤੜੀ ਦੀ ਛਾਂ ਕਰਕੇ ਮੈਂ ਅੰਬ ਚੂਪਦੀ ਜਾਵਾਂ, ਤੇ ਸਾਡੀ ਬੀਬੀ ਮੈਨੂੰ ਕਹਿੰਦੀ ਆ ਵੀ ਇਦਾਂ ਨਹੀਂ ਹੁੰਦਾ,
ਇਹਨੂੰ ਧੋ ਇੱਕ ਵਾਰੀ।
ਹੂੰ।
ਜਿਹੜੇ ਜਿੰਨਾ ਤੁਸੀਂ ਨਹਾਉਂਦੇ ਜਾਲਾ ਜੰਮਣਾ ਨਹੀਂ
ਛਤੜੀ ਦੀ ਛਾਂ ਕਰ ਵੇ।
ਹਾਂ, ਉਹ ਗਾਣਾ ਹੈਗਾ
ਚਾਹੀਦਾ ਵਿੱਚ ਇਹਦੇ।
ਘਰ ਵਾਲੇ ਨੂੰ ਕਹਿਣਾ ਕਿ ਤੂੰ ਛਤੜੀ ਦੀ ਛਾਂ ਕਰ ਤੇ ਮੈਂ ਅੰਬ ਚੂਪਾਂ।
ਵਾ।
ਨਹੀਂ ਯਾਰ,
ਹੁਣ ਤੂੰ ਵੀ ਆਵਾਜ਼ ਮਾਰ ਲੈ ਰਘਬੀਰ ਨੂੰ।
ਸੂਹੇ ਵਿੱਚ ਚੀਰੇ ਵਾਲਿਆ ਮੈਂ ਕਹਿਨੀ ਆ,
ਫਿਰ ਸਾਬਣ ਨਾਲ ਜੰਮਦਾ, ਸਾਬਣ ਨਾਲ ਜੰਮਦਾ ਫਿਰ।
ਕਰ ਛਤੜੀ ਦੀ ਛਾਂ ਮੈਂ ਛਾਵੇਂ ਬਹਿਨੀ ਆ।
ਫੇਰ ਕੀ ਆ, ਪਰ ਜਦੋਂ ਜ਼ਿਆਦਾ ਤੁਸੀਂ ਸਾਬਣ ਵਰਤੋਗੇ ਨਾ ਵਿੱਚ ਇਹਦੇ, ਉਦੋਂ ਜ਼ਿਆਦਾ ਜੰਮਦਾ।
ਕਰ ਛਤੜੀ ਦੀ ਛਾਂ ਮੈਂ ਛਾਵੇਂ ਬਹਿਨੀ ਆ।
ਮੈਂ ਤੇ ਗੁਲਾਮ ਤੇਰੀ, ਤੂੰ ਸਰਤਾਜ ਵੇ, ਕਰੀ ਤੂੰ ਹਮੇਸ਼ਾ ਮੇਰੇ ਸਿਰ ਉੱਤੇ ਰਾਜ ਵੇ। ਕਦੇ ਨਾ ਛੱਡੀ ਸਾਥ ਮੈਂ ਤੈਨੂੰ ਕਹਿਨੀ ਆ, ਕਰ ਛਤੜੀ ਦੀ ਛਾਂ ਮੈਂ ਛਾਵੇਂ ਬਹਿਨੀ ਆ।
ਸ਼ਾਮ ਸ਼ਾਮੇ ਬੈਨੀ ਆ। ਸਿਰ ਤੇ ਰਾਜ ਵੇ ਕਿ ਦਿਲ ਤੇ ਰਾਜ ਵੇ?
ਕਰੀ ਤੂੰ ਵੀ ਸਿਰ ਤੇ ਹੀ ਰਾਜ ਕੇ, ਸਾਡੇ ਸਿਰ ਤੇ ਰਾਜ।
ਹੂੰ, ਅੱਛਾ। ਠੀਕ ਆ, ਬਹੁਤ ਸੋਹਣਾ ਤੁਹਾਡਾ ਗਾਣਾ ਭੈਣ ਜੀ, ਬਹੁਤ ਪਸੰਦ ਆਊਗਾ। ਮੈਂ ਆਸ ਕਰਦੀ ਕਿ ਮੇਰੇ ਸਬਸਕ੍ਰਾਈ ਸਬਸਕ੍ਰਾਈਬਰਾਂ ਨੂੰ ਵੀ ਬੜਾ ਪਸੰਦ ਆਊਗਾ ਕਿ ਬਲਜੀਤ ਕੌਰ ਨੇ ਗਾਣਾ ਬਹੁਤ ਸੋਹਣਾ ਗਾਇਆ ਵਾ।
Thank you. ਆਹੋ।
ਠੀਕ ਆ। ਬਾਪੂ ਜੀ, ਕਿੱਦਾਂ ਲੱਗਾ ਤੁਹਾਨੂੰ ਕੱਪੜੇ ਧੋ ਕੇ?
ਬਹੁਤ ਵਧੀਆ।
ਅੱਛਾ।
ਆ ਤੂੰ ਬਣਾਈ ਜਾ ਵੀਡੀਓ, ਤੂੰ ਨਾ ਕਿਤੇ ਹੈਲਪ ਕਰਾ ਦੀ ਮੇਰੀ।
ਨਹੀਂ, ਹੈਲਪ ਕਰਾਉਣੀ ਆ ਯਾਰ, ਇਦਾਂ ਵੀ ਜਦੋਂ ਧੋਣ ਵਾਲੇ ਹੋਣ ਤੇ ਇੱਥੇ ਲੈਣ ਦੇ ਮਜ਼ੇ ਨਾਲ ਤੇ ਧੋ ਕੇ ਲੈ ਕੇ ਘਰ ਨੂੰ। ਇਹ ਸ਼ੈਂਪੂ ਆ ਕਿ ਕੀ ਆ, ਸਰਫ ਆ?
ਸ਼ੈਂਪ ਉਹੋ ਹੀ ਆ ਕਿ ਮੁਸ਼ ਲਿਕਵਿਡ ਮੁੱਛ ਮੁੱਛਾਂ ਚ ਕਹਿਣ ਲੱਗੇ ਮਸ਼ੀਨ ਚ ਪਾਉਣ ਵਾਲਾ।
ਲਿਕਵਿਡ।
ਹੂੰ ਹੂੰ।
ਓਦਾਂ ਯਾਰ ਟਾਈਲਾਂ ਦੇ ਉੱਤੇ ਨਹੀਂ ਆ ਪੈਣਾ ਚਾਹੀਦਾ ਪਣਾ, ਹਨਾ? ਟਾਈਲਾਂ ਦੇ ਉੱਤੇ ਵੀ ਕਿੰਨਾ ਪਣਾ ਪੈ ਜਾਂਦਾ।
ਪਰ ਪਾਣੀ ਖਲੋਤਾ ਹੀ ਰਹਿੰਦਾ ਵਾ ਨਾ ਚੌਵੀ ਘੰਟੇ ਸਾਰਾ ਸਾਲ ਗਿਆ।
ਆਹੋ।
ਹਾਸਾ ਤੈਨੂੰ ਜ਼ਿਆਦਾ ਹੀ ਆਉਣ ਡਿਆ ਅੱਜ ਕੋ।
ਭੱਜੇ ਨੱਠੇ ਪੈ ਨਹੀਂ ਫਿਰ ਇਹਨੂੰ ਕੀ ਪਤਾ ਫਿਰ ਮੈਂ ਖੀਜੀ ਮੇਰੇ ਨਾਲ ਜਾਣਾ, ਇਹਨੇ ਲੜੀ ਜਾਣਾ।
ਆਹੋ, ਚਲੋ ਜੇ ਉਹਨਾਂ ਨੇ ਆ ਜਾਣਾ ਫਿਰ।
ਆਹ
ਛੇਤੀ ਕਰੋ।
ਸੱਚਾਈ ਕੈਮਰੇ ਦੇ ਸਾਹਮਣੇ ਬੋਲੀ ਜਾ ਰਹੀ ਆ।
ਆਹੋ ਕਿ ਅੱਛਾ ਹੀ ਗੱਲ ਆ ਫਿਰ ਕੇ।
ਆਹ ਤੇ ਤੇ ਮੈਂ ਲੜਾਈ ਨੂੰ ਦੁੱਖ ਕਹਿਣਾ, ਚੁੱਪ ਕਰ ਜਾਣਾ।
ਉਹ ਤੇ ਕਿ ਇੱਥੇ ਤੇ ਹੈਗੀ ਆ ਨਾ ਇੰਡੀਆ ਪਾਕਿਸਤਾਨ ਦੀ ਜੰਗ।
ਆ ਗਿਆ ਕਹਿੰਦੇ ਇੱਕ ਚੁੱਪ ਸੌ ਸੌ।
ਤੇ ਮੈਂ ਚਾਹ ਪੀਣਾ।
ਨਹੀਂ, ਮਨਜੋਤ ਵੀ ਸੱਚਾ ਆਪਣੇ ਥਾਂ ਤੇ।
ਆਹ ਕੇ ਮੁੜ ਕੇ ਉਹ ਕਮਰਾ
ਨਹੀਂ, ਨਾਲੇ ਨਾਲ ਨਾਲੇ ਨਾਲ ਕਰੀ।
ਇੱਕ ਇੱਕ ਗਰਮੀ ਹੋਣੀ ਆ, ਇੱਕ ਹਨੇਰਾ ਹੁੰਦਾ ਜਾਣਾ ਵਾ।
ਇਹ ਕਮਰਾ ਵੀ ਖੋਲ ਕੇ ਦੇਣਾ ਵਾ।
ਆਹੋ, ਕੰਮ ਨਿੱਕੇ ਨਿੱਕੇ ਬਹੁਤ ਆ ਬੀਬਾ, ਹੱਸ ਨਾ, ਸੀਨ ਕਰ।
ਚਲੋ।
ਉਹ ਪ੍ਰਭਾਤ ਫੇਰੀ ਵਾਲੀ ਰੇਹੜੀ ਆ ਨਾ, ਉਹਦੇ ਉੱਤੇ ਪਾ ਦੇ ਟੋ ਛਪਰਾ ਜਿਹਾ, ਉਹਦੇ ਵਿੱਚ ਆਪਣਾ ਸਮਾਨ ਰੱਖ ਲਾ।
ਹਾਂ, ਤੇ ਤੈਨੂੰ ਵੀ ਮਗਰ ਪੈਣਾ ਪੈਣਾ ਇਹ ਥੋੜੀ ਗੱਲ ਆ ਵੀ ਮੈਂ ਇਕੱਲਾ ਫਿਰਿਆ ਕਰੂੰ।
ਨਹੀਂ, ਮੈਂ ਨਹੀਂ, ਮੈਂ ਤੇ ਨਾਂ ਨਹੀਂ ਲੈਂਦੀ ਕਿਸੇ ਗੱਲ ਦਾ ਜਾਣ ਦਾ।
ਆਪਾਂ ਸੱਚੀ ਗੱਲ ਵਾ ਕਿ
ਲੈ ਬਾਪੂ, ਮੈਂ ਮੈਂ
ਮੂਲੀਆਂ ਵੇਚਣ ਵਾਲਿਆਂ ਵਾਂਗੂ ਮੈਂ ਇਕੱਲੇ ਨੇ ਥੋੜਾ ਜਾਣਾ।
ਜਿਹਨੂੰ ਅੰਕਲ ਲਾਰਾ ਲਾਉਂਦਾ, ਅੰਕਲ ਹੀ ਉਹਨੂੰ ਨਜਿੱਠੂਗਾ, ਸਾਡੇ ਕੋਈ
ਨਵੀਆਂ ਬਣਾਇਆ ਕਰ।
ਨਜਿੱਠੂਗਾ।
ਹਾਂ ਹਾਂ ਇਹਨੂੰ ਕੋਈ ਨਹੀਂ।
ਹਾਂ, ਸਹੀ ਗੱਲ ਆ, ਸੌ ਵਰਗੀ ਇੱਕੋ ਹੀ।
ਚਲੋ ਠੀਕ ਆ, ਵੀਡੀਓ ਬਣਾਓ, ਵੀਡੀਓ ਬਣਾਓ।
ਨਾ।
ਮੈਂ ਕਹੂੰਗੀ ਕਿ ਮੈਂ ਇਨਸਾਨ ਆ ਤੇ ਤੁਸੀਂ ਕਹੋ ਅਸੀਂ ਅਸੀਂ ਤੈਨੂੰ ਕੀ ਕਿਹਾ ਵਾ, ਹਨਾ?
ਮੈਂ ਇਨਸਾਨ ਵਾਂ, ਮੈਂ
ਤੇਰਾ ਘਰ ਵਸਾਉਣ ਦੀ ਗੱਲ ਕਰਨ ਦੇ ਆ।
ਮੈਂ ਕਿਸੇ ਦੀ ਧੀ ਆ ਤੇ ਕਿਸੇ ਦੀ ਨੂੰਹ ਆ ਤੇ ਕਿਸੇ ਦੀ ਘਰ ਵਾਲੀ ਆ, ਮੈਂ ਕੋਈ ਡੰਗਰ ਵੱਛਾ ਨਹੀਂ ਆ।
ਹਮ। ਮੇਰੀ ਜ਼ਿੰਦਗੀ ਦਾ ਫੈਸਲਾ ਤੁਸੀਂ ਨਹੀਂ ਹੁਣ ਕਰ ਸਕਦੇ, ਹਨਾ?
ਹਾਂ,
ਮੈਂ ਖੁਦ ਲਊਂਗੀ।
ਹਮ, ਉਹ ਗੱਲ ਹੀ ਨਹੀਂ ਕਹੀ ਜਾਣ ਦੀ ਜ਼ਿਆਦਾ।
ਐਦਾਂ ਮੂੰਹ ਤੇ ਕਰ ਲਾ, ਐਦਾਂ
ਜਿਹਦੇ ਮਰਜ਼ੀ ਮੈਨੂੰ ਬਿਠਾ ਦਿਓ, ਜਦੋਂ ਮਰਜ਼ੀ ਕਰ ਲਓ।
ਬਾਅਦ 'ਚ ਬੋਲਦੀ,
ਮਾਤਾ ਜਾਂਦੇ ਬਾਅਦ ਚ ਬੋਲਣਾ। ਭਾਬੀ, ਮੈਂ ਵੀ ਇਨਸਾਨ ਹਾਂ।
ਐਦਾਂ ਮੂੰਹ ਬਣਾ ਲਾ।
ਆ ਗਈ ਆ ਜੀ ਚਾਹ ਪਾਣੀ।
ਤੁਹਾਡੇ ਦਿਮਾਗ ਦੇ ਵਿੱਚ।
ਉਹ ਤੁਸੀਂ ਡਿਸਾਈਡ ਕਰ ਲਿਓ ਨਾ।
ਚਾਹ ਪਾਣੀ।
ਕੋਈ ਮਤਲਬ ਇੱਕ ਵੀ ਮਾਸਾ ਜਿਹਾ ਵੀ ਤੁਹਾਨੂੰ ਟੌਪਿਕ ਲੱਗਦਾ ਵਾ ਕੋਈ ਵੀ ਹਨਾ, ਆਪਣੇ ਤੇ ਨਹੀਂ ਆਪਾਂ ਬਣਾਇਆ।
ਵੇਖ ਲਓ, ਅਸੀਂ ਤੁਹਾਡੀ ਸੇਵਾ ਕਰਨ ਦੇ ਜੇ, ਫਿਰ ਨਾ ਆਖਿਓ।
ਆਹੋ।
ਹਾਂ, ਮੈਂ
ਤੁਹਾਡੀ ਸੇਵਾ ਕਰਨ ਡਏ ਆਪਾਂ, ਵੇਖ ਲਓ।
ਹਾਂ, ਤੁਹਾਨੂੰ ਚਾਹ ਪਾਣੀ ਪਿਆਲਣ ਦੇ, ਵੇਖ ਲਓ।
ਰਿਵਾਜ ਹੀ
ਐਦਾਂ ਦੀ ਸੱਸ ਕਿਤੇ ਲੱਭਣੀ ਤੁਹਾਨੂੰ ਕਿਤੇ?
ਰਿਵਾਜ ਹੀ ਹੋ ਗਿਆ ਵਾ ਹੁਣ, ਜ਼ਮਾਨਾ ਪੁੱਠਾ ਪੈ
ਐਦਾਂ ਦੀ ਸੱਸ ਨਹੀਂ ਉਹ ਲੱਭ-
ਅਸੀਂ ਤੇ ਆਹ ਸੀਨ ਵੀ ਕਰ ਲੈਂਦੇ ਤੇ ਫਿਰ।
ਮਨਜੋਤ ਕਿੱਥੇ?
ਜੋ ਨਾ ਉਧਰ ਪਾਣੀ ਛੱਡਣ ਦੇ।
ਹੁਣ
ਨਹੀਂ ਬੈਠਾ।
ਐਦਾਂ ਦੀ ਸੱਸ ਲੱਭੂਗੀ ਤੁਹਾਨੂੰ ਕਿਤੇ?
ਨਾ।
ਨਹੀਂ, ਭਾਲਿਆਂ ਨਹੀਂ ਲੱਭਣੀ।
ਲੱਭਦੇ ਨਹੀਂ ਅਸੀਂ ਸੱਸ।
ਅੱਛਾ, ਕਿਉਂ? ਦੱਸ, ਐਡੀ ਮਾੜੀ ਓਏ।
ਇਹੀ ਆਉਣਾ ਤੇ ਮਾਣੀ।
ਏਦਾਂ ਦੀ ਸੱਸ ਹੀ ਲੱਭਦੀ।
ਨਹੀਂ ਨਹੀਂ, ਐਡੀ ਮਾੜੀ ਏ।
ਏਦਾਂ ਦੀ ਮਾਂ ਲੱਭਦੇ ਆ, ਸੱਸ ਨਹੀਂ ਜਿਹੜੀ ਗੱਲ ਵਾ ਨਾ।
ਸਾਰਿਆਂ ਨੂੰ ਮੈਂ ਵੀ ਸੁਣਾ ਮੈਂ ਮਿਸਤਰੀ ਮੇਰੇ ਘਰ ਆ ਗਿਆ।
ਇੱਧਰ ਗੱਲ ਕਰ ਲਓ।
ਨਹੀਂ, ਉਹ ਇਹਨਾਂ ਨੌਵਾਂ ਦੀ
ਨੌਵਾਂ ਨੂੰ।
ਨੌਵਾਂ ਦੀ ਗੱਲ ਕਰਨ ਡਿਆ ਮੈਂ।
ਏਦਾਂ ਦੀ ਤਾਂ ਸੱਸ ਸੱਸ ਲੱਭਾ ਤੇ ਸੱਸ ਨਹੀਂ ਏਦਾਂ ਦੀ ਚਾਹੀਦੀ, ਮਾਂ ਚਾਹੀਦੀ ਏਦਾਂ ਦੀ।
ਨਿਕਲਿਆ ਮੂੰਹ ਚ ਅਸਲੀਅਤ।
ਆ ਇਹਦੇ ਮੂੰਹ ਨਿਕਲਿਆ, ਮੇਰੇ ਮੂੰਹ ਨਿਕਲਿਆ।
ਨਹੀਂ, ਮੈਂ ਸੱਸ ਨਹੀਂ ਆਖਿਆ, ਸੱਸ ਆਖਿਆ। ਉਹ ਆਂਦਾ ਮਾਂ ਮਾਂ ਲੱਭਦੇ ਆਪਾਂ ਏਦਾਂ ਦੀ, ਸੱਸ ਨਹੀਂ ਲੱਭਦੇ। ਉਹਦੀ ਮਾਂ ਮਤਲਬ ਕਿ ਬਹੁਤ ਚੰਗੀ ਆ ਰਘਬੀਰ ਦੀ, ਕਿ ਜਾਣੀ ਕਿ ਮੈਂ। ਹਾਂ, ਤੁਸੀਂ ਦੱਸੋ।
ਆ ਤੇ ਉਹਦੀ ਮਾਂ ਤੇ ਸਾਡੀ ਸੱਸ ਹੀ ਲੱਗਣੀ ਫਿਰ।
ਤੁਹਾਨੂੰ ਚੰਗੀ ਲੱਗਦੀ ਕਿ ਨਹੀਂ?
ਤੁਸੀਂ ਆਪਣੀ ਦੱਸੋ ਨਾ।
ਸੱਸ ਸੱਸ ਨਹੀਂ, ਸੱਸ ਘੱਟ ਚੰਗੀ ਲੱਗਦੀ ਆ।
ਘੱਟ ਚੰਗੀ ਲੱਗਦੀ ਆ? ਨਿਕਲੋ ਬਾਹਰ, ਚਾਹ ਵਾਲੇ ਕੱਪ ਫੜਾਓ ਇੱਧਰ।
ਤਿੱਤ ਵੱਲੋਂ ਤਿੱਤ ਕਰ।
ਇੱਧਰ ਰੱਖੋ ਚਾਹ ਵਾਲੇ ਕੱਪ ਤੇ ਨਿਕਲ ਜਾਓ।
ਸੱਸ ਤੇ ਹੈ ਹੀ ਸੱਸ ਜਦੋਂ ਤੇ ਫਿਰ ਫਿਰ ਵੀ
ਨਹੀਂ ਯਾਰ।
ਆਂਦੇ ਸੱਪ ਦੇ ਇੱਕ ਸੱਸਾ ਤੇ ਸੱਸ ਦੋ।
ਹਾਂ ਦੋ ਆਹੋ, ਇਹ ਤਾਂ ਗੱਲ ਹੈ।
ਆਈ ਨਹੀਂ ਭਰਾਵਾ, ਇਹ ਅੱਗੇ ਅਮ, ਆਪਣੀ ਅਸਲੀ ਸੱਸ ਨਾਲ ਪਿਆਰ ਕੀਤਾ ਹੀ, ਉਹਨੂੰ ਰੱਬ ਲੈ ਗਿਆ।
ਨਹੀਂ ਕੋਈ ਨੀ, ਮੇਰੇ ਨਾਲ ਵੀ ਕਰੋ ਫਿਰ ਕੇ।
ਆਏ ਨੀ ਪਿਆਰ ਕਰਨਾ।
ਮੇਰੇ ਨਾਲ ਵੀ ਕਰੋ ਫਿਰ ਕੇ। ਉਹ ਤੇ ਜਲਦੀ ਸਟੋਰ ਵਾਲੇ ਬੂਹੇ ਵਾਲੀ। ਇਹ ਤਾਂ ਗੱਲ ਹੈ ਹੀ ਆ। ਨਹੀਂ, ਪਿਆਰ ਸਾਰਿਆਂ ਨਾਲ ਕਰੋ, ਜਿਹੜਾ ਰੱਬ ਨੇ ਖੜਨਾ ਉਹ ਤੇ ਆਪਣੇ ਹਿਸਾਬ ਨਾਲ ਹੀ ਖੜਨਾ।
ਯਾਰ ਨਹੀਂ ਨਾ, ਫਿਰ ਜਦੋਂ ਜ਼ਿਆਦਾ ਪਿਆਰ ਪੈ ਜਾਂਦਾ ਨਾ।
ਅਰੇ ਇਹ ਬੰਦੇ ਨੂੰ ਪਛਾਣਦੀ ਹੈ?
ਮੇਰਾ ਆਪ ਮੰਮੀ ਨਾਲ ਪਿਆਰ ਵਾ, ਤੇ ਜਦੋਂ ਮਾੜੀ ਜੀ ਵੀ ਜ਼ਿਆਦਾ ਬਿਮਾਰ ਹੋ ਜਾਂਦੀ ਨਾ, ਫਿਰ ਮੈਨੂੰ ਇੱਥੇ ਅੰਦਰ ਹੁੰਦਾ ਕੋ
ਹਾਂ।
ਹਾਂ।
ਫਿਰ ਮੈਨੂੰ ਕੱਲੀ ਨੂੰ ਰੋਣ ਆਈ ਜਾਊਗਾ। ਜਦੋਂ ਮੰਮੀ ਜ਼ਿਆਦਾ ਬਿਮਾਰ ਹੋ ਜਾਂਦੀ ਹੈ ਨਾ, ਫਿਰ ਮੈਨੂੰ ਹੋਰ ਤਰ੍ਹਾਂ
ਜਦੋਂ ਸਾਡੀ ਮੰਮੀ ਏਦਾਂ ਹੋ ਗਈ, ਉਹ ਨਹੀਂ ਚੰਗਾ ਲੱਗਦਾ।
ਤੇਰਾ ਬੜਾ ਵੱਡਾ ਫੈਨ ਹੀ ਹੈ।
ਮਤਲਬ ਮੈਨੂੰ ਹੁਣ ਆਪ ਕੋਈ ਆ ਕੇ ਸੰਗੀਤ ਨੂੰ ਚੁੱਕੇ, ਉਹਦੇ ਵਾਂਗੂ ਚੁੱਕੇ, ਉਹਦੇ ਵਾਂਗੂ, ਫਿਰ ਕੋਈ ਵਿਹਲਾ ਥੋੜਾ ਹੁੰਦਾ ਹੈਗਾ।
ਉਹਦੇ ਵਾਂਗੂ ਨਹੀਂ ਪਿਆਰ ਕਰਦਾ ਉਹਦੇ ਵਾਂਗੂ।
ਮੈਨੂੰ ਦੱਸ ਦਿਆ ਕਰਨਾ ਕਿੱਦਾਂ ਚੁੱਕਦੀ ਭੈਣ ਜੀ, ਮੈਂ ਵੀ ਓਦਾਂ ਚੁੱਕ ਲਿਆ।
ਯਾਰ ਕਈ
ਸਮਰੀਤ ਤੇ ਮੰਮੀ ਨੇ ਗਜਾ ਲਈ, ਮੰਮੀ ਸਾਡੇ ਮੋਟੇ ਸੀਗੇ ਹਨਾ ਵੀ, ਸੋਹਣਾ ਸੀਗਾ, ਤੇ ਮੰਮੀ ਨੇ ਏਦਾਂ ਆਪਣੀ ਛਾਤ ਨਾਪ ਲੰਮੇ ਪਈ ਰਹਿਣਾ, ਉੱਤੇ ਉਹਨੂੰ ਸਮਰੀਤ ਨੂੰ ਲੰਮੇ ਪਾਈ ਰੱਖਣਾ ਛਾਤੀ ਤੇ।
ਸਰੀਰ ਭਾਰਾ ਸੀ।
ਉਹ ਬਾਅਦ ਵਿੱਚ ਜਦੋਂ ਮੰਮੀ ਪੂਰੀ ਹੋ ਗਈ, ਕੁੜੀ ਨੇ ਤੇ ਕਿਤੇ ਕੰਨਾਂ ਨੂੰ ਹੱਥ ਲਵਾ ਤੇ ਇਹਨੂੰ ਨੀਂਦ ਨਾ ਆਵੇ ਕਿਸ ਤਰ੍ਹਾਂ ਵੀ, ਗਿੱਧ ਚ ਓਦਾਂ ਗਈ ਸੀਗੀ। ਤੇ ਮੈਂ ਤੇ ਉਦੋਂ ਐ ਪਤਲੀ ਜੀ ਹੁੰਦੀ ਸੀਗੀ, ਤੇ ਮੈਂ ਤੋਂ ਲੰਮੇ ਪਾਉਣਾ ਤੇ ਉਹਨੇ ਰੋਣਾ।
ਹੱਡ ਚੁੱਭਦੇ ਹੋਣੇ ਉਹਨੂੰ।
ਆਹੋ।
ਉਹਨੂੰ ਹੱਡੀਆਂ ਚੁੱਭਦੀਆਂ।
ਹੱਡੀਆਂ ਦਾ ਬੜਾ ਹਿਸਾਬ ਹੋ ਜਾਂਦਾ ਪਤਲੇ ਬੰਦੇ ਦਾ, ਹੱਡੀਆਂ ਹੀ ਨਿਰੀਆਂ।
ਤੇ ਉਹਨੇ ਉਹਨੇ ਟਿਕਣਾ ਨਾ, ਫਿਰ ਕਦੀ ਕੋ ਕਰਨਾ ਕਦੀ
ਕੋਈ ਨਹੀਂ, ਹੁਣ ਚਲੋ ਜਿਹੜਾ ਸਮਾਂ ਲੰਘ ਗਿਆ ਵਾ, ਚਲੋ ਬਾਬਾ ਕਿਰਪਾ ਕਰੇ।
ਫੇਰ ਤੇ ਅਸੀਂ ਕੰਨਾਂ ਨੂੰ ਹੱਥ ਲਾਇਆ, ਅਸੀਂ ਕਿਹਾ ਦੂਜਾ ਨਿਆਣਾ ਤੇ ਕਰਨਾ ਹੀ ਹੈ।
ਇਹ ਗੱਲ ਹੁਣ ਮੈਂ ਕਰਨ ਲੱਗੀ ਸੀ ਵੀ ਹੁਣ ਤੁਸੀਂ ਚਲੋ ਨਿਆਣੇ, ਹੁਣ ਮੈਂ ਢਿੱਡ ਤੇ ਪਾਇਆ ਕਰੂੰ, ਇੱਕ ਤੇ ਪਾਇਆ ਕਰੂੰਗੀ, ਵੇਖੀ ਭਲਾ ਮੈਂ ਨਹੀਂ ਇਦਾਂ ਦਾ ਕਰਦੀ ਆ ਕਿ ਜਾਂ ਕਿੱਦਾਂ ਦਾ ਕਰਦੀ ਆ।
ਨਿਆਣਾ ਬੜਾ ਔਖਾ, ਹਾਂ। ਫੇਰ ਹੁਣ ਤੁਹਾਡੇ ਆਉਣ ਤੋਂ ਪਹਿਲਾਂ ਫੇਰ ਗੁਰਵਰ ਹੋ ਗਿਆ ਸੀ, ਫਿਰ ਆਪਣੇ ਜਿਹੜਾ ਜੀ ਦੇਣਾ ਹੋਵੇ ਉਹ ਦੇ ਕੇ ਰਹਿੰਦਾ ਵਾ।
ਚੱਲ ਤਿੰਨ ਨਿਆਣੇ ਜ਼ਿਆਦੇ ਤੇ ਨਹੀਂ ਹੁੰਦੇ, ਇੱਕ ਹੁਣ ਮੇਰੇ ਆਉਣ ਤੇ ਵੀ ਕਰ ਲਓ।
ਆਹੋ, ਮੈਂ ਉਹ ਕੰਮ 'ਚ ਰਹਿਣਾ ਹੁਣ।
ਉਹ ਕੰਮ 'ਚ ਕੀ ਆ ਹਨਾ, ਨਾਲੇ ਹੁਣ ਤਿੰਨ ਬੱਚੇ ਤਾਂ ਹੁੰਦੇ ਹੀ ਆ, ਨਾਲੇ ਦੋ ਦੋ ਬੱਚੇ ਵੱਡੇ ਹੋ
ਕੀ ਆ ਵੀ ਹੁਣ ਦੋ ਤਿੰਨ ਬੱਚੇ।
ਜੇ ਸਾਡੀ ਮੰਮੀ ਰਹਿੰਦੀ ਤੇ ਛੇਤੀ ਛੇਤੀ ਹੋਈ ਜਾਂਦੇ ਨਾ ਨਿਆਣੇ, ਫਿਰ ਮੈਂ ਚਾਰ ਕਰ ਲੈਣੇ ਸੀ।
ਗਏ ਆ। ਲੈ।
ਨਹੀਂ ਨਹੀਂ, ਪਹਿਲਾਂ ਪਤਾ ਪਹਿਲਾਂ ਸਮਾਂ ਸੀ ਵੀ ਬੁੱਢਿਆਂ ਦੇ ਚਾ ਪੰਜ ਪੰਜ ਛੇ ਛੇ ਨਿਆਣੇ ਹੁੰਦੇ ਸੀ। ਫਿਰ ਸਮਾਂ ਆ ਗਿਆ ਹਮ ਦੋ ਹਮਾਰੇ ਦੋ। ਫਿਰ ਕਹਿੰਦੇ ਬੱਚਾ ਫਿਰ ਫਿਰ ਸਮਾਂ ਆਇਆ
ਹਮ ਦੋ ਹਮਾਰਾ ਇੱਕ।
ਬੰਦ ਕਰ ਦੋ।
ਬੱਚਾ ਹੋਵੇ ਇੱਕ ਹੋਵੇ ਨੇਕ। ਹੁਣ ਕਹਿੰਦੇ ਆ ਨਾ ਬੱਚਾ ਨਾ ਬੱਚੀ, ਨੀਂਦ ਆਏਗੀ ਅੱਛੀ। ਹੁਣ ਆਹ ਸਮਾਂ ਆ ਗਿਆ।
ਪਰ ਨੀਂਦ ਨਹੀਂ ਅੱਛੀ ਆਉਣ ਦਿੰਦਾ ਕੋਈ ਵੀ।
ਨਹੀਂ ਨਹੀਂ, ਵੀ ਜਦੋਂ ਬੱਚਾ ਬੱਚੀ ਨਹੀਂ ਹੋਣਾ ਨਾ, ਨੀਂਦ ਅੱਛੀ ਹੋਣੀ ਆਪੇ ਹੀ।
ਵਾਹਿਗੁਰੂ।
ਹੈਂ?
ਟੈਨਸ਼ਨ ਫ੍ਰੀ ਹੋ ਜਾਂਦੇ ਨਾ ਫਿਰ।
ਆਹੋ।
ਚੱਲ ਅੱਛਾ।
ਟੈਨਸ਼ਨ।
ਰਘਬੀਰ ਤੂੰ ਚੱਲਿਆ?
ਇੱਕ ਮਿੰਟ, ਅਮਰਤ ਆਇਆ ਬਾਹਰ।
ਅੰਮ੍ਰਿਤ ਆਇਆ ਵਾ।
ਅੱਛਾ ਅੱਛਾ।
ਚਲੋ ਕੋਈ ਨਹੀਂ, ਬਾਕੀ ਸਮੇਂ ਮੁਤਾਬਕ ਚੱਲੀ ਜਾਣਾ ਵਾ, ਜਿਨ੍ਹਾਂ ਦੇ ਨਹੀਂ ਹੈਗੇ।
ਚੰਦਾ ਪੁੱਛ ਪੁੱਛ ਕੇ ਹੀ ਅਹ, ਕਰ ਦਿੰਦੀ ਅਗਲੇ ਨੂੰ। ਉਹਦਾ ਭਾਵੇਂ ਦੋਵੇਂ ਜੀ ਤੇ ਭਾਵੇਂ ਆਪਸ ਚ ਸਿੱਧ ਰੱਖ ਹੀ ਲੈਣ। ਕਈ ਸੱਸਾਂ ਕਰਨ ਡੈ ਪੈਣਗੀਆਂ ਦੂਜਾ ਵਿਆਹ ਨਾ ਕਰਦਾ, ਭਾਵੇਂ ਨੁਕਸ ਆਪਣੇ ਮੁੰਡੇ 'ਚ ਹੀ ਹੋਵੇ।
ਆਹੋ, ਉਹ ਵੀ ਗੱਲ ਹੁੰਦੀ ਆ ਤੇ ਦੂਜੇ ਜਾਣੇ ਨੂੰ ਨਹੀਂ ਚੰਗਾ ਜਾਏ, ਇਹਦੇ ਹੋਣਾ ਹੀ ਨਹੀਂਗਾ।
ਤੇ ਉਧਰੋਂ ਨੌ ਨੂੰ ਜੇ ਕੋਈ ਜੇ ਪਤਾ ਲੱਗ ਜੇ ਵੀ ਮੁੰਡੇ 'ਚ ਨੁਕਸ ਵਾ ਤੇ ਉਹਨੂੰ ਵੀ ਲੋਕੀ ਕਹਿਣਾ ਕਦੇ ਚੁੱਕਣਾ ਦੇਈ ਜਾਣਾ।
ਚੁੱਕਣਾ ਦੇਈ ਜਾਣੀ ਆਹੋ।
ਵੀ ਪੁੱਛੀ ਜਾਣਾ ਵੀ ਹੋਇਆ ਨਹੀਂ ਹੋਇਆ ਨਹੀਂ, ਫਿਰ ਅਗਲੀ ਵੀ ਡਿਪਰੈਸ਼ਨ 'ਚ ਹੋ ਜਾਂਦੀ ਹੈ ਵੀ ਹਾਂ ਕਿਉਂ ਨਹੀਂ ਹੋਇਆ। ਤੇ ਇਹ ਵਾ ਵੀ ਐਂਡ ਦੀ ਬਾਕੀ ਜਿਹੜੀ ਹੈ ਨਾ ਹੋਣਾ ਮਾਈਆਂ ਬੁੱਢਿਆਂ ਨਾਲ ਆਹੋ ਹੀ ਹਾਲ ਵਾ ਜਿਹੜਾ ਤੁਹਾਡੇ ਨਾਲ ਹੋਣ ਡਿਆ ਵਾ।
ਆਹੋ।
ਤੇ ਜ- ਆਪਸ ਵਿੱਚ ਕੰਮ ਦੋਵਾਂ ਜੀਆਂ ਨੇ ਹੀ ਆਉਣਾ ਤੇ ਨਿਆਣੇ ਪਤਾ ਨਹੀਂ ਸਹੀ ਨਿਕਲਣੇ ਕਿ ਨਹੀਂ ਨਿਕਲਣੇ, ਕੀ ਆ ਤੇ ਕੀ ਨਹੀਂ, ਇਹਨਾਂ ਦੀ ਬਸ ਇੱਕ ਹਮਾ ਜੀ ਹਾਂ।
ਆਉਣਾ ਵਾ। ਇੱਕ ਦੁਨੀਆਦਾਰੀ ਆ। ਜਿੱਦਾਂ ਵੀ ਸਾਡਾ ਆਹ ਘਰ ਬਣਿਆ ਵਾ, ਕੌਣ ਸਾਂਭੂਗਾ ਜੇ ਸਾਡਾ ਕੋਈ ਹੋਇਆ ਨਾ।
ਬਸ ਆਂਟੀ, ਇਹ ਤੇ ਗੁਰੂ ਮਹਾਰਾਜ ਨੇ ਵੀ ਕਿਹਾ ਵਾ ਵੀ ਜੇ ਤੁਹਾਡੇ ਬੱਚੇ ਹੈਗੇ ਨਾ, ਬਹੁਤ ਜ਼ਿਆਦਾ ਉਮੀਦ ਨਾ ਰੱਖੋ।
ਹੂੰ ਹੂੰ।
ਜਦੋਂ ਆਪਾਂ ਜ਼ਿਆਦਾ ਹੱਦ ਤੋਂ ਜ਼ਿਆਦਾ ਉਮੀਦ ਰੱਖਦੇ ਨਾ, ਫਿਰ ਆਪਾਂ ਦੁਖੀ ਹੁੰਦੇ ਹਾਂ।
ਦੁਖੀ ਹੁੰਦੇ ਆ, ਇਹ ਤਾਂ ਗੱਲ ਹੈ।
ਇਹ ਆ ਵੀ ਹਨਾ ਜੋ ਪਰਮਾਤਮਾ ਨੇ
ਜਿੱਦਾਂ ਹੁਣ ਆਪਾਂ ਆਪਾਂ ਉਮੀਦ ਰੱਖੀ ਹੁੰਦੀ ਸਾਡੇ ਬੱਚੇ, ਅਸੀਂ ਆਪਣੇ ਅਕੋਰਡਿੰਗ ਸੋਚਦੇ ਆ ਸਾਡਾ ਬੱਚਾ ਡਾਕਟਰ ਬਣੇ, ਵਕੀਲ ਬਣੇ, ਸਾਡਾ ਬੱਚਾ ਦੂਜੇ ਪਾਸੇ ਤੁਰ ਪੈਂਦਾ ਵਾ, ਪਰ ਇੱਕ ਉਮੀਦ ਉੱਥੇ ਟੁੱਟਦੀ ਆ। ਫਿਰ ਜਦੋਂ ਬਾਹਰ ਜਾ ਕੇ ਕਿਸੇ ਨੂੰ ਪੁੱਛੇ ਨਾ ਕਿਸੇ ਨਾ, ਮਾਈ ਬੁੱਢਾ ਇੱਥੇ ਰੁੱਲ ਜਾਂਦਾ, ਦੂਜੀ ਉਮੀਦ ਉਦੋਂ ਟੁੱਟ ਜਾਂਦੀ ਆ।
ਨਹੀਂ ਹੁਣ ਵੈਸੇ ਵੀ ਪਾਲ ਪੋਸ ਕੇ ਤੇ ਚਿੜੀਆਂ ਵਾਂਗੂ ਘੱਲ ਦਈਦੇ ਆ ਬਾਹਰ ਦੇ ਮੁਲਕਾਂ ਹਨਾ।
ਹਾਂ।
ਫਿਰ ਮੂੰਹ ਚੁੱਕ ਚੁੱਕ ਵੇਖੀਦਾ ਵਾ ਵੀ ਪੁੱਤ ਬੁਲਾ ਇੱਥੇ ਸਾਨੂੰ, ਪੁੱਤ ਬੁਲਾ ਇੱਥੇ।
ਪੁੱਛਣਾ ਕਿੱਦਾਂ ਯਾਰ?
ਜੇ ਉੱਥੇ ਚੱਲ ਜਾਈਦਾ ਵਾ ਤਾਂ ਵੀ ਟਿਕਾਈ ਨਹੀਂ ਹੈਗੀ, ਤੇ ਜੇ ਇੱਥੇ ਆ ਜਾਈਦਾ ਵਾ ਤੇ ਨਿਆਣੇ ਉੱਥੇ ਤੇ ਇੱਥੇ ਕੱਖ ਨਹੀਂ।
ਜਿਹੜੇ ਇੱਧਰ ਵਾ ਉਹ ਕਹਿੰਦੇ ਆਪਾਂ ਉੱਧਰ ਜਾਈਏ।
ਕੰਮ ਤੇ ਚੱਲ ਜਾਂਦੇ ਨਿਆਣੇ ਤੇ ਮਾਈ ਬੁੱਢੇ ਨੂੰ ਮਗਰ।
ਜਿਹੜੇ ਉੱਧਰ ਗਏ ਹੁੰਦੇ ਆ, ਉਹ ਆਂਦੇ ਆ ਵੀ ਸਾਡਾ ਉੱਥੇ ਜੀ ਨਹੀਂ ਲੱਗਾ, ਨਿਆਣੇ ਸਾਨੂੰ ਟੱਕਰਦੇ ਨਹੀਂ ਗੇ ਅਸੀਂ।
ਖਰਚਾ ਹੀ ਬੜਾ ਵਾ, ਖਰਚਾ ਹੀ ਬਹੁਤ ਅੱਜ ਕੱਲ, ਮਹਿੰਗਾਈ। ਪਹਿਲਾਂ ਵੇਖਾਂ ਨਿਆਣੇ ਵੀ ਸਸਤੇ ਮਿਲ ਜਾਂਦੇ ਸੀਗੇ, ਅੱਜ ਕੱਲ ਜੇ ਹੁੰਦਾ ਨਹੀਂ ਹੈ ਤੇ ਪਹਿਲਾਂ ਟ੍ਰੀਟਮੈਂਟ ਉਹ ਉਹ ਤੇ ਭਲਾ ਕਾਹੇ ਖਾਤੇ 'ਚ ਹੀ ਨਹੀਂ ਆ।
ਹੈ ਨੀ ਗਾ, ਜਿਹੜੀ ਰੱਬ ਦੀ ਦਿੱਤੀ ਦਾਤ ਆ, ਉਹਦੇ ਨਾਲ ਦੀ ਤੇ ਰੀਸ ਨਹੀਂ ਆ।
ਫੇਰ ਜਦੋਂ ਹਾਂ ਫੇਰ ਹੁਣ ਜਦੋਂ ਲਾਗੇ ਲਾਗੇ ਟਾਈਮ ਆਉਂਦਾ, ਹੁਣ ਆਪਰੇਸ਼ਨ ਹੀ ਹੁੰਦਾ ਵਾ ਹਨਾ, ਵੱਡਾ ਆਪਰੇਸ਼ਨ ਹੋਣਾ ਵਾ, ਤੇ ਉਹਦੇ ਤੇ ਹੁਣ ਸਮਰੀਤ ਵਾਰੀ ਪੈਸੇ ਘੱਟ ਸੀਗੇ ਤੇ ਗੁਰਵਰ ਵਾਰੀ ਸਾਡੇ ਵਾਰੀ ਅਹ, ਸੀਗਾ ਉਹਦੀ ਫੀਸ ਚੌਂਤੀ ਹਜ਼ਾਰ ਹਨਾ ਵੀ ਦੂਜੇ ਆਪਰੇਸ਼ਨ ਦੀ, ਤੇ ਜਦੋਂ ਸਾਡਾ ਸ਼ੋਭ ਹੋਇਆ ਤੇ ਉਦੋਂ ਤਰਤਾਲੀ ਹਜ਼ਾਰ ਚੁਤਾਲੀ ਹਜ਼ਾਰ ਕਰਤੀ ਸੀ ਇਹਨੇ।
ਹੂੰ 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 ਤਰਤਾਲੀ ਤੋਂ ਅੱਸੀ ਤੱਕ ਪਹੁੰਚ ਗਈ ਆ, ਜੇ ਆਪਾਂ ਇੱਥੋਂ ਜਾਂਦੇ ਨਾ।
ਹਾਂ, ਮਤਲਬ ਨਹੀਂ ਬਹੁਤ ਮਹਿੰਗਾ ਉਹ ਉਹਦੀ ਮਤਲਬ ਮਹਿੰਗੀ ਵੀ ਹੈ ਡਾਕਟਰ ਤੇ, ਪਰ ਬਹੁਤ ਮਹਿੰਗੀ ਵੀ ਨਹੀਂ। ਜੇ ਅੰਮ੍ਰਿਤਸਰ ਚ ਚੱਲ ਜਾਓ ਫਿਰ ਤੇ ਲੱਖ ਰੁਪਈਆ ਲੱਗਦਾ ਵਾ ਆਪਰੇਸ਼ਨ ਆਪਰੇਸ਼ਨ ਤੇ।
ਹਾਂ, ਉਹ ਤੇ ਗੱਲ ਦੱਸਣ ਲੱਗੀ ਨਾ, ਜੇ ਆਪਾਂ ਕਾਦੀਆਂ ਰਹੀਏ ਤੇ ਨੋਰਮਲ ਵਾ, ਜੇ ਬਟਾਲੇ ਚੱਲ ਜਾਈਏ ਤੇ ਹੋਰ ਵੱਧ, ਜੇ ਅੰਮ੍ਰਿਤਸਰ ਚੱਲ ਜਾਈਏ, ਜਲੰਧਰ, ਜਿੰਨਾ ਗਾਂਹ ਤੁਰੇ ਜਾਂਦੇ ਨਾ, ਓਨੇ ਪੈਸੇ ਵੱਧਦੇ ਜਾਂਦੇ ਆ, ਕਿਉਂਕਿ ਹਸਪਤਾਲਾਂ ਦੇ ਖਰਚੇ ਬੜੇ ਆ।
ਹਾਂ ਹਾਂ, ਉਹ ਤੋਂ ਬਾਅਦ ਹਾਂ ਹਸਪੀਟਲ ਹੀ ਨਿੱਕੇ ਆ ਕਿਤੇ, ਜਿੱਥੇ ਜੋ ਬੰਦਾ ਹੋਇਆ ਸੀਗਾ ਤੇ ਉੱਥੇ ਤੇ ਦੁਨੀਆ ਕੀੜੇ ਕਾਡੇ ਲੱਗਣ ਦੀ ਸੀਗੀ, ਤੇ ਜੇ ਉਹ ਡੀਐਮਸੀ ਜਾਈਦਾ ਵਾ ਤੇ ਉੱਥੇ ਤਾਂ ਕੱਖ ਪਤਾ ਹੀ ਨਹੀਂ ਲੱਗਦਾ।
ਹਾਂ, ਲੱਗਣ ਦੇ ਪਤਾ ਨਹੀਂ ਲੱਗਦਾ, ਏਦਾਂ ਹੀ ਆ।
ਆਹ।
ਮਹਾਰਾਜ।
ਚਲੋ ਬੁਲਾਓ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਫਿਰ।
ਆਹੋ, ਚਲੋ ਪੀਓ ਚਾਹ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।